ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਚਰਚਾ ਤਾਂ ਕਰਦੇ ਆ ਰਹੇ, ਤੁਹਾਨੂੰ ਪਤਾ ਹੀ ਹੈਗਾ ਰੁੱਖਾਂ ਬਾਰੇ, ਉਹ ਲਗਾਤਾਰ ਚਰਚਾ ਚੱਲਦੀ ਆ ਰਹੀ ਹੈ ਤੇ ਬਹੁਤ ਸਾਰੇ ਕਮੈਂਟ ਵੀ ਆ ਰਹੇ ਆ, ਜਿਹੜੇ ਸਾਡੇ ਜਿਹੜੇ ਲੋਕ ਸੁਣਦੇ ਆ, ਸਰੋਤੇ ਸੁਣਦੇ ਆ। ਤਾਂ ਇੱਕ ਸਵਾਲ ਆਇਆ ਸੀ ਪਿੱਛੇ ਵੀ ਜਿਹੜੀ ਬੋਹੜ, ਪਿੱਪਲ, ਪਿਲਖਣ ਤੇ ਗੁੱਲਰ, ਇਹਦੀ ਪਨੀਰੀ ਫਾਰਮ ਜਿਹੜਾ ਸੀਡ ਆਉਂਦਾ ਹੈਗਾ, ਇਹਨੂੰ ਕਿਵੇਂ ਤਿਆਰ ਕਰ ਸਕਦੇ ਆ? ਇਹਦੇ ਬਾਰੇ ਸਾਨੂੰ ਮਤਲਬ ਸਵਾਲ ਆਇਆ ਸੀ ਵੀ ਕਿਵੇਂ ਇਹਨਾਂ ਰੁੱਖਾਂ ਨੂੰ ਤਿਆਰ ਕਰ ਸਕਦੇ ਆ। ਤਾਂ ਇਸ ਤਰ੍ਹਾਂ ਹੈਗਾ ਵੀ ਤਿੰਨ ਚੀਜ਼ਾਂ ਹੈਗੀਆਂ, ਤਿੰਨ ਟੈਕਨੀਕਸ ਹੈਗੀਆਂ ਇਹਨੂੰ ਤਿਆਰ ਕਰਨ ਦਾ। ਇੱਕ ਤਾਂ ਪਹਿਲੀ ਕਟਿੰਗ ਤੋਂ, ਕਲਮਾਂ ਤੋਂ ਤਿਆਰ ਕਰ ਸਕਦੇ ਹਾਂ। ਉਹ ਅਸੀਂ ਇਹ ਚਾਰਾਂ ਵੈਰਾਈਟੀਆਂ ਦੇ ਵਿੱਚੋਂ ਪਿਲਖਣ ਨੂੰ, ਪਿੱਪਲ ਨੂੰ ਤੇ ਬੋਹੜ ਨੂੰ ਤਿਆਰ ਕਰ ਸਕਦੇ ਹਾਂ। ਇਹਦਾ ਮੌਸਮ ਜਿਹੜਾ ਹੈਗਾ ਇਹ ਸਰਦੀ ਦੇ ਵਿੱਚ, ਮਤਲਬ ਕਹਿੰਦਾ ਮਿਡ ਜਨਵਰੀ ਤੋਂ ਲੈ ਕੇ ਫਰਵਰੀ ਐਂਡ ਤੱਕ ਇਹ ਕਲਮਾਂ ਲੱਗ ਕੇ ਤਿਆਰ ਹੋ ਸਕਦਾ। ਤੇ ਨੇੜੇ ਪਿੱਪਲ, ਬੋਹੜ ਤੇ ਪਿਲਖਣ। ਜਿਹੜਾ ਗੁੱਲਰ ਹੈਗਾ ਕਲਮਾਂ ਤੋਂ ਤਿਆਰ ਨਹੀਂ, ਤੇ ਇਹ ਬਿਲਕੁਲ ਕਲੀਅਰ ਸਾਨੂੰ ਟੈਸਟ ਕਰ ਚੁੱਕੇ ਅਸੀਂ ਮਤਲਬ। ਉਸ ਤੋਂ ਬਾਅਦ ਗੱਲ ਆ ਜਾਂਦੀ ਏਅਰ ਲੇਅਰਿੰਗ ਇੱਕ ਟੈਕਨੋਲੋਜੀ ਹੈਗੀ ਆ। ਏਅਰ ਲੇਅਰਿੰਗ ਤੋਂ ਅਸੀਂ ਪਿੱਪਲ, ਬੋਹੜ ਤੇ ਪਿਲਖਣ ਤਿਆਰ ਕਰ ਸਕਦੇ ਹਾਂ। ਉਹਦਾ ਮੌਸਮ ਹੈਗਾ ਸਾਡੇ ਬਰਸਾਤਾਂ 'ਚ, ਇਹ ਦੋ ਮੰਥ ਦਾ ਮੌਸਮ ਦਾ, ਜਦੋਂ ਬਰਸਾਤਾਂ ਹੁੰਦੀਆਂ ਉਦੋਂ ਹੀ ਇਹ ਤਿੰਨਾਂ ਨੂੰ ਅਸੀਂ ਏਅਰ ਲੇਅਰਿੰਗ ਨਾਲ ਤਿਆਰ ਕਰ ਸਕਦੇ ਹਾਂ। ਤਾਂ ਇਹ ਗੁੱਲਰ ਜਿਹੜਾ ਅਸੀਂ ਦੇਖਿਆ, ਗੁੱਲਰ ਏਅਰ ਲੇਅਰਿੰਗ ਤੋਂ ਨਹੀਂ ਤਿਆਰ ਹੁੰਦਾ, ਤਾਂ ਇਹ ਵੀ ਇੱਕ ਕਨਫਰਮ ਚੀਜ਼ ਹੈਗੀ ਆ। ਤਾਂ ਉਸ ਤੋਂ ਬਾਅਦ ਇੱਕ ਆਉਂਦਾ ਹੈਗਾ ਵੀ ਸੀਡ ਤੋਂ ਕਿਵੇਂ ਤਿਆਰ ਕਰੀਏ ਮਤਲਬ ਇਹਨਾਂ ਨੂੰ। ਮਤਲਬ ਕਹਿੰਦਾ ਅਸੀਂ ਇੱਕ ਬਹੁਤ ਸਾਰੇ ਟਰਾਇਲ ਲਾਏ, ਅਸੀਂ ਬੈੱਡ ਬਣਾ ਕੇ ਵੀ ਲਾਏ, ਮਤਲਬ ਸਾਰਾ ਕੁਛ ਹੀ ਫੇਲ ਹੋਏ ਮਤਲਬ ਕਾਫੀ ਵਾਰ, ਪਰ ਅਲਟੀਮੇਟਲੀ ਅਸੀਂ ਦੇਖਿਆ ਵੀ ਅਸੀਂ ਵੱਡੇ ਲਿਫਾਫੇ ਲੈ ਕੇ ਮਤਲਬ ਉਹਨੂੰ ਸ਼ੇਡ ਵਿੱਚ ਇਹਨੂੰ ਪਿੱਪਲ ਬੋਹੜ ਨੂੰ ਅਸੀਂ ਤੁਹਾਨੂੰ ਦਿਖਾਵਾਂਗੇ, ਪਿਕਚਰ ਦੇਖ ਲਓਗੇ, ਉਹ ਜਿਹੜਾ ਤੁਹਾਨੂੰ ਦੇਖ ਲਿਓ ਇਹਦੇ ਵਿੱਚ ਵੀਡੀਓ ਰਾਹੀਂ। ਤਾਂ ਉਹਨਾਂ ਨੂੰ ਅਸੀਂ ਇੱਕ ਪਨੀਰੀ ਨੂੰ ਮਤਲਬ ਮਤਲਬ ਇੱਕ ਛਿੱਟਾ ਦਿੰਦੇ ਹਾਂ, ਮਤਲਬ ਮਿੱਟੀ ਦੇ ਉੱਤੇ ਥੋੜ੍ਹੀ ਹਲਕੀ ਵੀ ਮਿੱਟੀ ਉੱਤੇ ਪਾ ਦਿੰਦੇ ਹਾਂ, ਕਿਉਂਕਿ ਬਹੁਤ ਸਾਰੇ ਬਹੁਤ ਬਰੀਕ ਸੀਡ ਆ ਮਤਲਬ ਕਹਿੰਦਾ ਇਹ, ਤਾਂ ਕਰਕੇ ਇਹਨੂੰ ਜਿਹੜਾ ਪਾਣੀ ਆ ਉਹ ਥੱਲਿਓਂ ਦੇਣਾ, ਮਤਲਬ ਉੱਪਰੋਂ ਫੁਹਾਰੇ ਨਾਲ ਨਹੀਂ ਦੇਣਾ। ਜੇ ਕੋਈ ਮੀਂਹ ਪੈਂਦਾ ਗਾ, ਮੀਂਹ ਵੀ ਆਪਾਂ ਮਤਲਬ ਕਹਿੰਦਾ ਇਹਦੇ ਉੱਤੇ ਡਾਇਰੈਕਟ ਪੈਣ ਨਹੀਂ ਦੇਣਾ ਇਹ, ਕਿਉਂਕਿ ਬਹੁਤ ਬਰੀਕ ਹੋ ਬੀਜ ਹੋਣ ਕਰਕੇ ਗਲ ਜਾਂਦਾ ਹੈਗਾ। ਕਿਉਂਕਿ ਕਈ ਲੋਕ ਸੋਚਦੇ ਜੀ ਪਿੱਪਲ ਜਿਹੜਾ ਹੈਗਾ ਇਹ ਜਿਹੜੀ ਜਿਹੜੇ ਜਿਹੜੇ ਪੰਛੀ ਬਿੱਠਾਂ ਕਰਦੇ ਉਦੋਂ ਹੀ ਉਵੇਂ ਹੀ ਉੱਗਦਾ ਹੈਗਾ। ਨਹੀਂ, ਇਹ ਪਨੀਰ ਅਸੀਂ ਆਪ ਉਗਾਇਆ, ਪਿੱਪਲ ਨੂੰ ਵੀ ਉਗਾਇਆ, ਬੋਹੜ ਨੂੰ ਵੀ ਉਗਾਇਆ, ਪਿਲਖਣ ਨੂੰ ਵੀ ਉਗਾਇਆ ਹੈਗਾ, ਗੁੱਲਰ ਨੂੰ ਵੀ। ਗੁੱਲਰ ਈਜ਼ੀਲੀ ਬਹੁਤ ਆਰਾਮ ਨਾਲ ਹੋ ਜਾਂਦਾ ਹੈਗਾ। ਤਾਂ ਗੁੱਲਰ ਨੂੰ ਉਗਾਉਣ ਦਾ ਤਰੀਕਾ ਇਹੀ ਹੈਗਾ, ਇਹਦੀ ਮਤਲਬ ਕਹਿੰਦਾ ਪਨੀਰੀ ਲਾਓ ਤੁਸੀਂ ਤੇ ਗੁੱਲਰ ਆਰਾਮ ਨਾਲ ਫਟਾਫਟ ਤਿਆਰ ਹੋ ਜਾਂਦਾ। ਉਸ ਤੋਂ ਬਾਅਦ ਕੁਛ ਕੁਛ ਦਰਖਤ ਹੋਰ ਹੈਗਾ, ਕਦੰਬ ਆ, ਜਿਵੇਂ ਕਦੰਬ ਜਿਹੜਾ ਹੈਗਾ ਇਹ ਪਨੀਰੀ ਆਉਂਦੀ ਇਹਦੀ ਵੀ ਬਹੁਤ ਬਰੀਕ ਪਨੀਰੀ ਹੁੰਦੀ ਹੈ, ਇਹ ਵੀ ਅਸੀਂ ਸੀਡ ਤੋਂ ਇਸ ਤਰ੍ਹਾਂ ਲਿਫਾਫਿਆਂ 'ਚ ਲਾ ਕੇ ਇਹਨੂੰ ਮਤਲਬ ਕਹਿੰਦਾ ਪਨੀਰੀ ਫਾਰਮ 'ਚ ਆਪਾਂ ਤਿਆਰ ਕਰ ਸਕਦੇ। ਉਸ ਤੋਂ ਬਾਅਦ ਇੱਕ ਬੋਟਲ ਬਰੱਸ਼ ਆਉਂਦਾ ਹੈ, ਰੈੱਡ ਫੁੱਲ ਅੱਜ ਕੱਲ੍ਹ ਆ ਰਹੇ ਆ, ਤਾਂ ਉਹ ਵੀ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਸਕਦੇ। ਉਸ ਤੋਂ ਬਾਅਦ ਇੱਕ ਕੈਜ਼ੋਰੀਨਾ ਹੈਗਾ, ਜਿਵੇਂ ਮੈਂ ਦਰਖਤ ਕੀਤੀ ਮਤਲਬ ਆਪਾਂ ਇਹ ਚੀਲ ਦਾ ਭੁਲੇਖਾ ਭੁਲੇਖਾ ਪਾਉਂਦਾ ਰੁੱਖ, ਫਰਮਾ ਵੀ ਨਾਲ ਦੀ ਮਿਲਦੀ ਜੁਲਦੀ ਹੈਗੀ, ਉਹ ਇਹਦਾ ਰੰਗ ਥੋੜ੍ਹਾ ਡਾਰਕ ਗ੍ਰੀਨ ਹੁੰਦਾ, ਇਹਨੂੰ ਵੀ ਆਪਾਂ ਮਤਲਬ ਪਨੀਰੀ ਲਾ ਕੇ ਉਗਾ ਸਕਦੇ ਹਾਂ। ਉਸ ਤੋਂ ਬਾਅਦ ਇੱਕ ਮਹਿੰਦੀ ਹੈਗਾ, ਮਹਿੰਦੀ ਦੀ ਬਹੁਤ ਬਰੀਕ ਪਨੀਰੀ ਹੁੰਦੀ ਹੈ, ਮਹਿੰਦੀ ਨੂੰ ਵੀ ਆਪਾਂ ਸੀਡ ਰਾਹੀਂ ਤਿਆਰ ਕਰ ਸਕਦੇ ਹਾਂ। ਹੁਣ ਕੁਛ ਗੱਲਾਂ ਬੋਹੜ ਦਾ ਜ਼ਿਕਰ ਹੋਇਆ, ਬੋਹੜ ਦੀ ਗੱਲ ਕਰਨਾ ਚਾਹਾਂਗੇ। ਬਹੁਤ ਹੀ ਇੰਟਰਸਟਿੰਗ ਸਟੋਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਜਦੋਂ ਅਲੈਗਜ਼ੈਂਡਰ ਰਾਜਾ ਸੀਗਾ, ਗ੍ਰੀਕ ਦਾ ਰਾਜਾ ਸੀ, ਬਹੁਤ ਮਸ਼ਹੂਰ ਰਾਜਾ, ਤੇ ਇਹ ਹੈਗੀ ਤੀਜੀ ਸੈਂ ਤੀਜੀ ਸੈਂਚੁਰੀ ਦੀ ਗੱਲ ਆ, ਸਦੀ ਦੀ ਤੀਜੀ ਸੈਂਚੁਰੀ ਦੀ ਗੱਲ ਕਰਨ ਲੱਗਿਆ ਮੈਂ। ਉਸ ਸਮੇਂ ਜਦੋਂ ਇੰਡੀਆ 'ਚ ਉਹਨੇ ਇਨਵੇਡ ਕਰਨਾ ਸ਼ੁਰੂ, ਇੰਡੀਆ 'ਚ ਉਹਨੇ ਕਬਜ਼ਾ ਕਰਨ ਦੀ ਕੋਸ਼ਿਸ਼ ਸ਼ੁਰੂ ਕੀਤਾ ਅਲੈਗਜ਼ੈਂਡਰ ਰਾਜੇ ਨੇ। ਜਦੋਂ ਇੰਡੀਆ 'ਚ ਐਂਟਰ ਕਰਦਾ ਹੈਗਾ ਉੱਤਰੀ ਉੱਤਰੀ ਪੱਛਮੀ ਭਾਰਤ ਦੇ ਇਲਾਕੇ 'ਚੋਂ, ਤਾਂ ਉਹ ਦੇਖਦਾ ਬਹੁਤ ਵੱਡੇ ਬਨੀਅਨ ਦੇ ਦਰਖਤ ਲੱਗੇ ਹੋਏ, ਬੋਹੜ ਦੇ ਦਰਖਤ ਲੱਗੇ, ਉਹਨੂੰ ਦੇਖ ਕੇ ਬੜਾ ਹੈਰਾਨ ਹੁੰਦਾ ਮਤਲਬ।
ਤਾਂ ਉਹ ਜਦੋਂ ਹੈਰਾਨ ਹੁੰਦਾ ਦੇਖ ਕੇ, ਉਹ ਨਿਊਜ਼ ਜਿਹੜੀ ਆ ਆਪਦੇ ਜਿਹੜੇ ਫੇਮਸ ਫਿਲਾਸਫਰ ਸੀਗਾ ਅਰਿਸਟੋਟਲ, ਉਹਨੂੰ ਭੇਜਦਾ ਵੀ ਇੱਥੇ ਬਹੁਤ ਹੀ ਸ਼ਾਨਦਾਰ, ਬਹੁਤ ਹੀ ਵੱਡੇ ਵਿਸ਼ਾਲ ਬੋਹੜ ਦੇ ਦਰਖਤ ਸਾਨੂੰ ਦਿਖ ਰਹੇ ਆ ਮਤਲਬ। ਤਾਂ ਉਸ ਤੋਂ ਬਾਅਦ ਅਰਿਸਟੋਟਲ ਵੀ ਬੜਾ ਹੈਰਾਨ ਹੁੰਦਾ ਵੀ ਇਹ ਨਿਊਜ਼ ਸੁਣ ਕੇ, ਫਿਰ ਆਪਣੇ ਉਹ ਅਗਲੇ ਸਕਸੈਸਰ ਨੂੰ, ਅਗਲੇ ਆਪਣੇ ਜਿਹੜੇ ਮਤਲਬ ਸਟੂਡੈਂਟ ਨੂੰ ਭੇਜਦਾ, ਜਿਹੜਾ ਕਿ ਥੀਓਫਰੈਸਟਸ ਆ, father of botany, botany the father ਆ, ਉਹਨੂੰ ਭੇਜਦਾ। ਉਹ ਵੀ ਬਹੁਤ ਹੀ ਹੈਰਾਨ ਹੁੰਦਾ ਮਤਲਬ ਵੀ ਇਹ ਕੀ ਹੋ ਗਿਆ ਵੀ ਏਡੇ ਵੱਡੇ ਦਰਖਤ। ਉਹ ਉਹ ਕਹਿੰਦੇ ਵੀ ਕਿੰਨਾ ਵੱਡਾ ਪੱਤਾ ਤੇ ਉਹਦੇ ਛੋਟੇ ਜਿਹੇ ਫਰੂਟ, ਉਹ ਫਰੂਟ ਦੇ ਵਿੱਚ ਛੋਟੇ ਛੋਟੇ ਸੀਡ। ਉਹ ਹੈਰਾਨ ਹੋ ਜਾਂਦੇ ਵੀ ਏਡਾ ਵੱਡਾ ਦਰਖਤ, ਵਿਸ਼ਾਲ ਦਰਖਤ ਦੇ ਬੀਜ ਪਨੀਰੀ ਫਾਰਮ 'ਚ, ਵੀ ਬਹੁਤ ਛੋਟਾ ਜਿਹਾ ਮਤਲਬ ਬੀਜ ਉਹਨੇ ਗੱਲ ਕੀਤੀ। ਉਸ ਤੋਂ ਬਾਅਦ ਥੀਓਫਰਸਟਸ ਹੈਗਾ, ਉਹ ਦੋ ਕਿਤਾਬਾਂ 'ਚ ਇਸ ਬਾਰੇ ਜ਼ਿਕਰ ਕਰਦਾ ਹੈਗਾ। ਇੱਕ ਤਾਂ ਕਿ On the Cause of Plants, ਇੱਕ ਕਿਤਾਬ ਆ ਬਹੁਤ ਪੁਰਾਣੀ, ਇਹ ਤੀਜੀ ਦੇ ਤੀਜੀ ਜਿਹੜੀ ਸੈਂਚੁਰੀ ਵਿੱਚ ਪਬਲਿਸ਼ ਹੁੰਦੀ ਆ। ਉਸ ਤੋਂ ਬਾਅਦ ਦਾ ਇਨਕੁਆਇਰੀ ਇਨਟੂ ਪਲਾਂਟਸ, ਇਹ ਦੋ ਕਿਤਾਬਾਂ 'ਚ ਮਤਲਬ ਕਹਿੰਦਾ ਉਹ ਜ਼ਿਕਰ ਕਰਦਾ ਇਹਦਾ, ਬੋਹੜ ਦੇ ਦਰਖਤ ਦਾ। ਉਸ ਤੋਂ ਬਾਅਦ ਇੱਕ ਇੱਕ ਪਲਾਨੀ ਆ, ਰੋਮਨ ਨੈਚੁਰਲਿਸਟ ਆਉਂਦਾ ਵੀ ਕੁਛ ਸਦੀਆਂ ਬਾਅਦ, ਉਹ ਵੀ ਫਿਰ ਦੇ ਇਹਦਾ ਜ਼ਿਕਰ ਜਦੋਂ ਪੜ੍ਹਦਾ ਔਰ ਜ਼ਿਕਰ ਕਰਦਾ ਵੀ ਵਾਕਈ ਇੰਡੀਆ ਦੇ ਵਿੱਚ ਬਹੁਤ ਬੋਹੜ ਦੇ ਦਰਖਤ ਬਹੁਤ ਵੱਡੇ ਆ। ਇੱਕ ਹੋਰ ਤੇ ਸਮਝਣਾ ਪੈਣਾ, ਜਿਹੜੇ ਬੋਹੜ, ਪਿੱਪਲ, ਪਿਲਖਣ, ਜਿੰਨੀ ਫਾਈਕਸ ਦੀਆਂ ਵੈਰਾਈਟੀਆਂ ਹੈਗੀਆਂ, ਇਹ ਜਿਹੜੀਆਂ ਇੰਡੀਆ ਦੇ ਵਿੱਚ ਹੀ ਹੋ ਸਕਦੀਆਂ, ਇਹ ਬਾਹਰ ਕਿਤੇ ਨਹੀਂ, ਨਾ ਤਾਂ ਯੂਰਪ ਨਾ ਕਿਤੇ ਹੋਰ ਕੰਟਰੀ 'ਚ ਇਹਨੂੰ ਉਗਾ ਨਹੀਂ ਸਕਦੇ, ਕਿਉਂਕਿ ਉੱਥੋਂ ਦੇ ਜਿਹੜਾ ਕਲਾਈਮੇਟ ਆ, ਉੱਥੇ ਜਿਹੜੇ ਕੀੜੇ ਇਹਨੂੰ ਪੋਲੀਨੇਸ਼ਨ ਕਰਨ ਵਾਸਤੇ ਉੱਥੇ ਨਹੀਂ ਮਿਲਦੇ। ਜਿਹੜੇ ਬੋਹੜ, ਪਿੱਪਲ, ਪਿਲਖਣ ਆ, ਇਹਨਾਂ ਦੀ ਜਿਹੜੀ ਫਿਗ ਦੇ ਅੰਦਰ ਹੀ ਪੋਲੀਨੇਸ਼ਨ ਹੁੰਦੀ। ਜਿਵੇਂ ਗੁੱਲਰ ਦੀ ਐਗਜ਼ਾਮਪਲ ਲੈਂਦੇ ਆਪਾਂ, ਜਿਹੜਾ ਗੁੱਲਰ ਦਾ ਦਰਖਤ ਆ ਜਾਂ ਹੋਰ ਜਿਹੜੇ ਜਿਹੜੇ ਇਹ ਵਰਾਇਟੀ ਫਾਈਕਸ ਜਾਤੀ ਦੀ ਵਰਾਇਟੀ ਆ, ਇਹਨਾਂ ਦੇ ਫੁੱਲ ਜਿਹੜੇ ਆ ਉਹਨੂੰ ਕਲਸਟਰ ਫੁੱਲ ਇਨਫਲੋਰੈਸੈਂਸ ਬੋਲ ਦਿੰਦੇ ਆ। ਉਹ ਜਿਹੜੇ ਫੁੱਲ ਆ ਫਿਗ ਦੇ ਅੰਦਰ ਹੀ ਹੁੰਦੇ ਆ, ਚਾਹੇ ਉਹ ਪਿੱਪਲ ਆ, ਚਾਹੇ ਬੋਹੜ ਆ, ਚਾਹੇ ਪਿਲਖਣ ਆ, ਕਦੇ ਵੀ ਸਾਨੂੰ ਫੁੱਲ ਦਿਖਦੇ ਨਹੀਂ। ਉਸ ਨੂੰ ਪੋਲੀਨੇਸ਼ਨ ਕਰਨ ਵਾਸਤੇ ਕੀੜੇ ਜਿਹੜੇ ਹੈਗੇ ਆ, ਜਿਹੜੇ ਉਹਨੂੰ ਪੋਲੀਨੇਸ਼ਨ ਕਰਨ ਵਾਲੇ ਕੀੜੇ ਹੈਗੇ, ਉਹ ਅੰਦਰ ਵੜਦੇ ਆ ਕੱਪ ਦੇ ਰਾਹੀਂ, ਇੱਕ ਸਟਰਕਚਰ ਬਣੀ, ਉਹਦੇ ਅੰਦਰ ਵੜ ਜਾਂਦੇ ਆ, ਫਿਰ ਉਹ ਪੋਲੀਨੇਸ਼ਨ ਕਰਦੇ ਆ, ਉੱਥੋਂ ਖੁਰਾਕ ਵੀ ਲੈਂਦੇ ਆ ਤੇ ਫਿਰ ਉਹਦੀ ਅੰਦਰ ਹੀ ਪੋਲੀਨੇਸ਼ਨ, ਉੱਥੇ ਅੰਦਰ ਹੀ ਬੀਜ ਬਣ ਜਾਂਦਾ ਹੈਗਾ। ਤਾਂ ਇਹ ਜਦੋਂ ਗੁੱਲਰ ਦੇ ਆਪਾਂ ਕਈ ਵਾਰ ਜਦੋਂ ਖੋਲ੍ਹਦੇ ਆ ਆਪਾਂ ਤੇ ਗੁੱਲਰ ਸਾਨੂੰ ਕੀੜੇ ਦਿਖਦੇ ਆ, ਉਹ ਪੋਲੀਨੇਸ਼ਨ ਕਰਨ ਵਾਸਤੇ ਕੀੜੇ ਹੁੰਦੇ ਆ। ਕੁਦਰਤ ਦਾ ਇੱਕ ਕਰਿਸ਼ਮਾ ਹੈਗਾ। ਤਾਂ ਇਹ ਜਿਹੜਾ ਗੱਲਾਂ ਸੀਗੀਆਂ ਤੁਹਾਨੂੰ ਦੱਸਣੀਆਂ ਸੀ ਵੀ ਜਿਹੜੇ ਇਹ ਗੁੱਲਰ, ਪਿਲਖਣ, ਬੋਹੜ ਆ, ਇਹ ਇਹ ਕਿਵੇਂ ਪੋਲੀਨੇਸ਼ਨ ਹੁੰਦੀ ਆ, ਇਹ ਚਰਚਾ ਕੀਤੀ ਆਪਾਂ। ਬਾਕੀ ਕੁਝ ਗੱਲਾਂ ਹੋਰ ਹੈਗੀਆਂ ਸਾਡੇ ਪੰਜਾਬ ਦੇ ਵਿੱਚ। ਜਿਹੜਾ ਇਹ ਜਿਹੜੇ ਦਰਖਤ ਹੈਗੇ ਆ, ਇਹ ਇੱਕ ਲੱਲ ਲੱਲ ਕਲਾਂ ਪਿੰਡ ਆ, ਇਹ ਬਰੋਟਾ ਸਾਹਿਬ ਗੁਰਦੁਆਰਾ ਇੱਥੇ ਮੌਜੂਦ ਆ, ਬਹੁਤ ਮਸ਼ਹੂਰ। ਉਸ ਤੋਂ ਬਾਅਦ ਸਾਡਾ ਦੁੱਗਰੀ ਕੋਟਲੀ ਪਿੰਡ ਆ, ਇੱਥੇ ਬੋਹੜ ਸਾਹਿਬ ਮੌਜੂਦ ਆ। ਭਗੋਜਾ ਪਿੰਡ ਆ, ਬਰੋਟਾ ਸਾਹਿਬ ਮੌਜੂਦ ਆ। ਉਸ ਤੋਂ ਬਾਅਦ ਪਿੱਪਲੀ ਅਸੀਂ ਦੇਖਿਆ, ਪਿੱਪਲ ਦੇ ਰੁੱਖ ਦੇ ਪਿੱਪਲੀ ਸਾਹਿਬ, ਇਹ ਮਾਨੂਕੇ ਪਿੰਡ ਮੌਜੂਦ ਆ। ਉਸ ਤੋਂ ਬਾਅਦ ਪਿਲਖਣ ਸਾਹਿਬ ਸਾਡਾ ਪੰਜਾਬ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਢੱਕ ਚੱਕ ਢੇਰ ਮੌਜੂਦ ਆ। ਤਾਂ ਇਹ ਜਿਹੜੀਆਂ ਗੱਲਾਂ ਸੀ ਤਾਂ ਕਰਨ ਕਿ ਜ਼ਰੂਰੀ ਸੀ ਵੀ ਸਾਡੇ ਬਹੁਤ ਹੀ ਮਸ਼ਹੂਰ ਤੇ ਬਹੁਤ ਹੀ ਪੁਰਾਤਨ ਤੇ ਬਹੁਤ ਇੰਡੀਆ ਦੇ ਨੇਟਿਵ ਰੁੱਖ ਆ, ਤੇ ਪੰਜਾਬ ਦੇ ਵਿੱਚ ਇਹ ਬਹੁਤ ਵੱਡੇ ਰੁੱਖ ਮੌਜੂਦ ਆ, ਮਤਲਬ ਵੱਡੀਆਂ ਵੱਡੀਆਂ ਉਮਰਾਂ ਵਾਲੇ ਰੁੱਖ ਮੌਜੂਦ ਆ, ਦੋ ਦੋ ਸੌ ਸਾਲ ਪੁਰਾਣੇ, ਪੰਜ ਪੰਜ ਸੌ ਸਾਲ ਪੁਰਾਣੇ ਵੀ ਦਰਖਤ ਦੇਖੇ। ਉਹਦੇ ਬਾਰੇ ਤੁਹਾਨੂੰ ਦਿਖਾਵਾਂਗੇ ਤੁਹਾਨੂੰ ਵੀਡੀਓ ਰਾਹੀਂ।
ਇਸ ਲਈ ਅੱਜ ਦੀ ਚਰਚਾ ਸੀਗੀ ਕਿਸ ਤਰ੍ਹਾਂ ਰੁੱਖਾਂ, ਇਹਨਾਂ ਰੁੱਖਾਂ ਨੂੰ, ਵੱਡੇ ਵੱਡੇ ਰੁੱਖਾਂ ਨੂੰ ਮਤਲਬ ਕਹਿਣ ਦਾ ਦੁਨੀਆ ਲੈਵਲ ਤੇ ਕੀ ਸੋਚਿਆ ਗਿਆ ਤੇ ਕਿੰਨਾ ਉਹਨਾਂ ਨੇ ਹੈਰਾਨੀ ਮੰਨੀ ਮਤਲਬ ਗੋਰਿਆਂ ਨੇ ਜਦੋਂ ਐਂਟਰ ਕੀਤੇ ਇੰਡੀਆ 'ਚ। ਤਾਂ ਇਹ ਚਰਚਾ ਕਰਨ ਦਾ ਇਸ ਇਸੀ ਚਰਚਾ ਕਰਨ ਦਾ ਸਾਡਾ ਮਕਸਦ ਇਹੀ ਸੀ ਵੀ ਤੁਹਾਨੂੰ ਜਾਣਕਾਰੀ ਦਈਏ ਵੀ ਕਿਵੇਂ ਇਹ ਰੁੱਖ ਤਿਆਰ ਹੋ ਸਕਦਾ ਈਜ਼ੀਲੀ, ਕਿਉਂਕਿ ਸਾਡੇ ਇਹ ਰੁੱਖ ਹੌਲੀ ਹੌਲੀ ਕੱਟੇ ਜਾ ਰਹੇ ਆ। ਸਾਡੇ ਸੱਥਾਂ 'ਚ ਰੁੱਖ ਹੁੰਦੇ ਸੀ ਸਾਰੇ, ਇਹ ਵੱਡੇ ਜਿਹੜੇ ਰੁੱਖ ਹੁੰਦੇ ਸੀਗੇ, ਇਹ ਇਹ ਵੀ ਅਸੀਂ ਮਤਲਬ ਡਿਵੈਲਪਮੈਂਟ ਨਾਲ ਤੇ ਬਹੁਤ ਵੱਡੇ, ਆਪਾਂ ਰੋਡ ਤੋਂ ਵੀ ਦੇਖਿਆ ਬਹੁਤ ਵੱਡੇ ਬੋਹੜ ਦਰਖਤ ਕਈ ਵਾਰ ਖੜ੍ਹੇ ਹੁੰਦੇ ਆ, ਉਹਨੂੰ ਕੱਟਿਆ ਜਾਂਦਾ ਡਿਵੈਲਪਮੈਂਟ ਨਾਲ, ਬਲੀ ਤੇ ਚੜ੍ਹ ਜਾਂਦੇ ਆ ਮਤਲਬ। ਤਾਂ ਇਸ ਲਈ ਸਾਨੂੰ ਇਹ ਰੁੱਖਾਂ ਨੂੰ ਜਿਹੜੇ ਬਚੇ ਹੋਏ ਆ ਉਹਨਾਂ ਨੂੰ, ਉਹਨਾਂ ਦਾ ਸਤਿਕਾਰ ਕਰਕੇ ਉਹਨਾਂ ਨੂੰ ਬਚਾਉਣਾ ਚਾਹੀਦਾ, ਉਹਨਾਂ ਨੂੰ ਸਾਂਭਣਾ ਚਾਹੀਦਾ। ਉਹਨਾਂ ਨੂੰ ਇੱਕ ਮਤਲਬ ਪੰਚਾਇਤ ਵੱਲੋਂ ਮਤਾ ਵੀ ਪਾ ਪਾ ਸਕਦੇ ਵੀ ਸਾਡੇ ਬਜ਼ੁਰਗ ਰੁੱਖ ਆ, ਐਂ ਵੀ ਐਂ ਵੀ ਬਚਾ ਸਕਦੇ ਹਾਂ ਅਤੇ ਉਹਨਾਂ ਨਾਂ 'ਤੇ ਪੈਨਸ਼ਨ ਵੀ ਲਾ ਸਕਦੇ ਹਾਂ। ਸੌ ਦੋ ਸੌ ਰੁਪਏ ਪੈਨਸ਼ਨ ਲਾ ਕੇ ਉਹਨੂੰ ਆਪਾਂ ਮਹੀਨੇ ਦਾ ਇੱਕ ਰਿਗਾਰਡ ਕਰ ਸਕਦੇ ਹਾਂ, ਕਿਉਂਕਿ ਸਾਨੂੰ ਬਹੁਤ ਸਾਰੀ ਡਾਕ ਟਿਕਟਾਂ ਬੋਹੜ ਦੇ ਨਾਂ 'ਤੇ ਡਾਕ ਟਿਕਟ ਵੀ ਬਣੀ ਹੋਈ ਆ, ਗੌਰਮੈਂਟ ਨੇ ਰਿਗਾਰਡ ਦਿੱਤਾ, ਸਾਡਾ ਅਸੀਂ ਰਿਗਾਰਡ ਕਰਨਾ ਛੱਡਤਾ ਹੈਗਾ। ਅਤੇ ਸਾਡੀ ਜਿਹੜੀ ਸੰਸਥਾ ਹੈਗੀ ਆ ਰਾਊਂਡ ਗਲਾਸ ਫਾਊਂਡੇਸ਼ਨ, ਰੁੱਖਾਂ ਨੂੰ ਬੜੇ ਈਜ਼ੀਲੀ ਤਿਆਰ ਕਰ ਰਹੀ ਹੈ। ਜੇ ਕਿਸੇ ਨੂੰ ਬੋਹੜ, ਪਿੱਪਲ, ਪਿਲਖਣ, ਜਿਹੜਾ ਕੈਜ਼ੋਰੀਨਾ, ਗੂਲਰ, ਜੋ ਜਿਸ ਤਰ੍ਹਾਂ ਦਾ ਰੁੱਖ ਹੈਗਾ, ਜਿਸ ਤਰ੍ਹਾਂ ਇਹ ਪਨੀਰੀ ਤੋਂ ਤਿਆਰ ਹੋਣ ਰੁੱਖ ਅਸੀਂ ਤਿਆਰ ਕਰਦੇ ਹਾਂ, ਤਾਂ ਉਹ ਜੇ ਕਿਸੇ ਨੂੰ ਚਾਹੀਦਾ ਸਾਡੇ ਤੋਂ ਲਿਆ ਸਕਦੇ ਹੋ। ਜਿਹੜੀ ਟ੍ਰੇਨਿੰਗ ਦਿੱਤੀ ਅੱਜ, ਜੇ ਕੋਈ ਜਿਵੇਂ ਹੁਣ ਬਨੂੜ ਤੋਂ ਇੱਕ ਸੰਸਥਾ, ਉਹਨੇ ਇੱਕ ਕੁਐਸਚਨ ਪਾਇਆ ਸੀ ਵੀ ਕਿਵੇਂ ਤਿਆਰ ਕਰ ਸਕਦੇ, ਇਹ ਬਿਲਕੁਲ ਕਲੀਅਰ ਦੱਸਤਾ ਵੀ ਪਨੀਰੀ ਤੁਸੀਂ ਦੇਖ ਵੀ ਸਕਦੇ ਹੋ ਨਰਸਰੀ 'ਚ ਆ ਕੇ ਕਿਵੇਂ ਤਿਆਰ ਹੁੰਦਾ, ਤੇ ਟ੍ਰੇਨਿੰਗ ਲੈ ਸਕਦੇ ਹੋ ਤਾਂ ਕਿ ਫਿਰ ਅੱਗੇ ਤੁਸੀਂ ਤਿਆਰ ਕਰ ਪਾਓ, ਅੱਗੇ ਸਪਲਾਈ ਕਰ ਪਾਓ। ਤਾਂ ਇਸ ਲਈ ਇੰਨੇ ਸ਼ਬਦ ਕਹਿੰਦੇ ਇੱਕ ਵਾਰ ਫਿਰ ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਡੇ ਪੰਜਾਬ ਨੂੰ ਰੁੱਖਾਂ ਦੀ ਲੋੜ ਆ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਪੰਜਾਬ ਦੀ ਧਰਤੀ ਨੂੰ ਰੁੱਖਾਂ ਨਾਲ ਸ਼ਿੰਗਾਰੀਏ। ਜਿਹੜਾ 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 ਫੋਰੈਸਟ ਕਵਰ ਹੈਗਾ ਤਿੰਨ ਪੁਆਇੰਟ ਸੱਤ ਪਰਸੈਂਟ ਤੋਂ ਅੱਗੇ ਅਸੀਂ ਵਧਾਈਏ ਉਹਨੂੰ ਫੋਰੈਸਟ ਕਵਰ ਨੂੰ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।